ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ, ਸਾਡੀ ਜ਼ਿੰਦਗੀ ਦੀਆਂ ਕਈ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਕਰਨ ਵਾਲੀ ਆ। ਤਾਂ ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਂ ਆਪਾਂ ਗੱਲ ਕਰਨੀ ਆ ਕਿ ਜਦੋਂ ਸਾਡੇ ਕੰਮਾਂ ਕਾਰਾਂ ਦੇ ਵਿੱਚ ਵਾਰ-ਵਾਰ ਰੁਕਾਵਟਾਂ ਪੈਂਦੀਆਂ ਨੇ, ਕੋਈ ਵੀ ਅਸੀਂ ਨਵਾਂ ਕੰਮਕਾਰ ਸ਼ੁਰੂ ਕਰਦੇ ਹਾਂ ਜਾਂ ਕਈ ਵਾਰ ਪੁਰਾਣੇ ਚੱਲਦੇ ਕੰਮਾਂ ਦੇ ਵਿੱਚ ਵਾਰ-ਵਾਰ ਰੁਕਾਵਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਾਂ ਕਈ ਭੈਣ ਭਰਾ ਕਹਿ ਦਿੰਦੇ ਨੇ ਵੀ ਅਸੀਂ ਮਿਹਨਤ ਬਥੇਰੀ ਕਰਦੇ ਹਾਂ ਪਰ ਸਾਡੀ ਕੀਤੀ ਹੋਈ ਮਿਹਨਤ ਦੇ ਨਾਲ ਸਾਡੇ ਘਰ ਵਿੱਚ ਪੂਰੀ ਨਹੀਂ ਪੈਂਦੀ, ਭਾਵ ਕਿ ਪੈਸੇ ਪੱਖੋਂ ਹੱਥ ਹਮੇਸ਼ਾ ਤੰਗ ਰਹਿੰਦਾ ਏ। ਤਾਂ ਫਿਰ ਸੰਗਤ ਜੀ, ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜੋ ਜੁਗਤੀਆਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਜਿਹੜੀ ਬਾਣੀ ਬਾਰੇ ਦੱਸਣ ਜਾ ਰਹੇ ਹਾਂ, ਜਿਹੜੀ ਪੰਕਤੀ ਦੇ ਜਾਪ ਬਾਰੇ ਦੱਸਣ ਜਾ ਰਹੇ ਹਾਂ ਨਾ, ਇਹ ਬਾਣੀ ਦਾ ਪਾਠ ਕਰਕੇ, ਇਸ ਪੰਕਤੀ ਦਾ ਜਾਪ ਕਰਕੇ ਸਾਡੇ ਘਰ, ਪਰਿਵਾਰ, ਕਾਰੋਬਾਰ ਦੀਆਂ ਇਹ ਸਾਰੀਆਂ ਸਮੱਸਿਆਵਾਂ ਦੂਰ ਹੋ ਸਕਦੀਆਂ ਨੇ। ਅਤੇ ਇਹ ਗੱਲ ਮੈਂ ਨਹੀਂ ਕਹਿ ਰਹੀ, ਇਹ ਗੱਲ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਨੇ। ਉਹਨਾਂ ਦੇ ਬਚਨ ਸੁਣੇ ਸਨ, ਮਨ ਨੂੰ ਬੜੇ ਚੰਗੇ ਲੱਗੇ, ਤਾਂ ਸੋਚਿਆ ਤੁਹਾਡੇ ਨਾਲ ਵੀ ਸਾਂਝੇ ਕੀਤੇ ਜਾਣ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਦੇ ਕੰਮਾਂ ਕਾਰਾਂ ਦੇ ਵਿੱਚ ਬਹੁਤ ਜ਼ਿਆਦਾ ਰੁਕਾਵਟਾਂ ਪੈਂਦੀਆਂ ਨੇ, ਉਹ ਆਪਣੇ ਕੰਮਾਂ ਕਾਰਾਂ ਦੀਆਂ ਰੁਕਾਵਟਾਂ ਨੂੰ ਦੂਰ ਕਰਨ ਦੇ ਲਈ ਕਿਹੜੀ ਬਾਣੀ ਦਾ ਪਾਠ ਕਰਨ, ਇਹਦੇ ਬਾਰੇ ਗੱਲ ਕਰਦੇ ਹਾਂ। ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਨਾ ਕਈ ਵਾਰ ਇਦਾਂ ਦੇ ਹਾਲਾਤ ਬਣ ਜਾਂਦੇ ਆ ਜਿੱਥੇ ਸਾਡਾ ਮਨ ਡਾਵਾਂਡੋਲ ਹੋ ਜਾਂਦਾ ਏ, ਕਿਉਂਕਿ ਚੱਲਦੀ ਜ਼ਿੰਦਗੀ ਦੇ ਵਿੱਚ ਕਦੇ ਦੁੱਖ, ਕਦੇ ਸੁੱਖ, ਕਦੇ ਅਮੀਰੀ, ਕਦੇ ਗਰੀਬੀ, ਇਦਾਂ ਦੇ ਹਾਲਾਤ ਬਣਦੇ ਰਹਿੰਦੇ ਆ। ਕਦੇ-ਕਦੇ ਹਾਲਾਤ ਬਿਲਕੁਲ ਸਾਡੇ ਉਲਟ ਹੋ ਜਾਂਦੇ ਆ। ਜੋ ਕੰਮ ਅਸੀਂ ਕਰਨਾ ਚਾਹੁੰਦੇ ਆ ਉਹ ਕੰਮ ਨੇਪਰੇ ਹੀ ਨਹੀਂ ਚੜ੍ਹਦੇ। ਅਸੀਂ ਵਾਰ-ਵਾਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਆ, ਪਰ ਸਾਡੀਆਂ ਉਹ ਅਰਦਾਸਾਂ ਬੇਨਤੀਆਂ ਪੂਰੀਆਂ ਨਹੀਂ ਹੁੰਦੀਆਂ, ਤਾਂ ਉੱਥੇ ਮਨ ਜ਼ਿਆਦਾ ਟੁੱਟਦਾ ਹੈ। ਉੱਥੇ ਕਈਆਂ ਦਾ ਤਾਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਉੱਤੋਂ ਭਰੋਸਾ ਵਿਸ਼ਵਾਸ ਹੀ ਟੁੱਟ ਜਾਂਦਾ ਏ। ਉਹ ਇਹ ਸੋਚਣਾ ਸ਼ੁਰੂ ਕਰ ਦਿੰਦੇ ਨੇ ਵੀ ਹੁਣ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰ ਕਰਕੇ ਦੇਖ ਲਈਆਂ ਨੇ, ਗੱਲ ਨਹੀਂ ਬਣੀ, ਤਾਂ ਹੁਣ ਕੁਝ ਹੋਰ ਕੋਸ਼ਿਸ਼ ਕਰੀਏ। ਫਿਰ ਉਹ ਸੱਜੇ ਖੱਬੇ ਪਾਸੇ ਜਾਣਾ ਸ਼ੁਰੂ ਕਰਦੇ ਨੇ, ਭਾਵ ਕਿ ਜਾਦੂ ਟੂਣੇ ਧਾਗੇ ਤਵੀਤਾਂ ਵਾਲੇ ਪਾਸੇ ਹੋ ਜਾਂਦੇ ਨੇ। ਪਰ ਸੰਗਤ ਜੀ, ਸਾਡੇ ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਬਚਨ ਨੇ। ਪਾਤਸ਼ਾਹ ਕਹਿੰਦੇ, ਸਿੱਖਾ ਤੇਰਾ ਭਲਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੋਂ ਹੀ ਹੋਣਾ ਏ। ਤੈਨੂੰ ਜੋ ਮਿਲਣਾ ਹੈ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਮਿਲਣਾ ਹੈ। ਜਿਹੜਾ ਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰ ਛੱਡ ਕੇ ਕਿਸੇ ਹੋਰ ਦਰ ਦੀ ਆਸ ਰੱਖੇਗਾ, ਉਹ ਫਿਰ ਧੱਕੇ ਧੋੜਿਆਂ ਜੋਗਾ ਰਹਿ ਜਾਂਦਾ ਏ। ਪਰ ਜਿਸ ਸਿੱਖ ਦਾ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਵਿਸ਼ਵਾਸ ਭਰੋਸਾ ਪੂਰਾ ਹੈ ਨਾ, ਉਹ ਸਿੱਖ ਕਦੇ ਨਹੀਂ ਡੋਲਦੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਵੇਂ ਦਾ ਮਰਜ਼ੀ ਸਮਾਂ ਆ ਜਾਵੇ, ਉਹ ਕਦੇ ਵੀ ਸੱਜੇ ਖੱਬੇ ਆਸ ਨਹੀਂ ਰੱਖਦੇ। ਉਹਨਾਂ ਦੀ ਆਸ ਅਰਦਾਸ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਹੀ ਹੁੰਦੀ ਆ। ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਮੇਰੇ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਕੋਲ ਕੁਝ ਸਿੱਖਾਂ ਨੇ ਆ ਕੇ ਬੇਨਤੀ ਕੀਤੀ ਕਿ ਆ ਸਤਿਗੁਰ ਸੱਚੇ ਪਾਤਸ਼ਾਹ, ਕੁਝ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਰੁਕਾਵਟਾਂ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਕੋਈ ਰੁਕਾਵਟ ਪੈਂਦੀ ਆ, ਤਾਂ ਉਹ ਕਈ ਤਰ੍ਹਾਂ ਦੇ ਧਾਗੇ ਤਵੀਤ ਆਪਣੇ ਗਲ ਦੇ ਵਿੱਚ ਪਾਉਂਦੇ ਨੇ ਜਾਂ ਜਾਦੂ ਟੂਣੇ ਕਰਦੇ ਨੇ। ਪਰ ਸਤਿਗੁਰੂ ਸੱਚੇ ਪਾਤਸ਼ਾਹ, ਸਿੱਖ ਦੀ ਜ਼ਿੰਦਗੀ ਦੇ ਵਿੱਚ ਜਦੋਂ ਕੋਈ ਮੁਸ਼ਕਲ ਘੜੀ ਆਵੇ ਜਾਂ ਉਹਦੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟ ਪਵੇ ਤਾਂ ਸਿੱਖ ਨੂੰ ਕੀ ਕਰਨਾ ਚਾਹੀਦਾ ਹੈ? ਤਾਂ ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਉਸ ਵੇਲੇ ਬਚਨ ਕੀਤੇ ਕਿ ਭਾਈ ਸਿੰਘੋ, ਭਾਈ ਸਿੱਖੋ, ਤੁਹਾਨੂੰ ਜੋ ਮਿਲਣਾ ਹੈ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਹੀ ਮਿਲਣਾ ਹੈ। ਸਿੱਖ ਦੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਮੁਸ਼ਕਲ ਦੀ ਘੜੀ ਆਵੇ, ਉਹ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੇ ਅਤੇ ਅਰਦਾਸ ਬੇਨਤੀ ਕਦੇ ਵੀ ਖਾਲੀ ਨਹੀਂ ਕਰਨੀ ਚਾਹੀਦੀ। ਮਹਾਂਪੁਰਖ ਜੀ ਕਹਿੰਦੇ, ਜਦੋਂ ਵੀ ਅਰਦਾਸ ਬੇਨਤੀ ਕਰੋ ਤਾਂ ਕੁਝ ਭੇਟਾ ਆਪਣੇ ਗੁਰੂ ਨੂੰ ਜ਼ਰੂਰ ਦਿਓ। ਅਤੇ ਸਾਡੇ ਗੁਰੂ ਨੂੰ ਕਿਹੜੀ ਭੇਟਾ ਪਸੰਦ ਆ? ਸਾਡੇ ਗੁਰੂ ਸਾਹਿਬ ਜੀ ਨੂੰ ਕੋਈ ਮਾਇਆ ਦੀ ਭੇਟਾ ਪਸੰਦ ਨਹੀਂ, ਨਾ ਹੀ ਮਾਇਆ ਦੇ ਨਾਲ ਖਰੀਦੀਆਂ ਹੋਈਆਂ ਚੀਜ਼ਾਂ ਦੀ ਭੇਟਾ ਪਸੰਦ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਬਾਣੀ ਦੀ ਭੇਟਾ ਪਸੰਦ ਆ। ਇਸ ਕਰਕੇ ਪਹਿਲਾਂ ਗੁਰਬਾਣੀ ਦਾ ਪਾਠ ਕਰੋ, ਫਿਰ ਅਰਦਾਸ ਬੇਨਤੀ ਕਰੋ, ਨਾਲ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲਓ। ਇੱਥੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਵੀ ਜਦੋਂ ਵੀ ਤੁਹਾਡੇ ਚੱਲਦੇ ਕੰਮਾਂ ਦੇ ਵਿੱਚ ਰੁਕਾਵਟ ਪੈ ਜਾਵੇ, ਵਾਰ-ਵਾਰ ਰੁਕਾਵਟ ਪਵੇ, ਤਾਂ ਫਿਰ ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਇੱਕ ਜਪਜੀ ਸਾਹਿਬ ਜੀ ਦਾ ਪਾਠ, ਤਿੰਨ ਸ਼੍ਰੀ ਆਨੰਦ ਸਾਹਿਬ ਜੀ ਦੇ ਪਾਠ ਕਰੋ, ਫਿਰ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰੋ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਜੇ ਵੱਧ ਬਾਣੀ ਦੇ ਪਾਠ ਕਰਨਾ ਚਾਹੁੰਦੇ ਆ, ਉਹ ਤੁਹਾਡੀ ਮਰਜ਼ੀ ਆ ਵੀ ਤੁਸੀਂ ਜਿੰਨੇ ਵੀ ਪਾਠ ਕਰਨਾ ਚਾਹੋ ਕਰ ਸਕਦੇ ਆ, ਪਰ ਘੱਟੋ ਘੱਟ ਇੰਨੀ ਭੇਟਾ ਜ਼ਰੂਰ ਰੱਖੋ, ਇੱਕ ਜਪਜੀ ਸਾਹਿਬ ਅਤੇ ਤਿੰਨ ਪਾਠ ਆਨੰਦ ਸਾਹਿਬ ਜੀ ਦੇ, ਉਹ ਵੀ ਪੂਰੇ 6 ਪੌੜੀਆਂ ਦੀ ਗੱਲ ਨਹੀਂ ਆਪਾਂ ਕਰ ਰਹੇ, ਪੂਰਾ ਆਨੰਦ ਸਾਹਿਬ ਜੀ ਦਾ ਪਾਠ ਕਰਨਾ ਹੈ। ਫਿਰ ਆਪਣੇ ਗੁਰੂ ਚਰਨਾਂ ਦੇ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਬੇਨਤੀ ਕਰਨੀ ਆ।
ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਨੇ। ਜੇ ਸਾਡੀ ਭਾਵਨਾ ਸ਼ੁੱਧ ਆ, ਜੋ ਅਸੀਂ ਕੰਮਕਾਰ ਕੀਤਾ ਹੈ ਉਹਦੇ ਵਿੱਚ ਸਾਡੀ ਭਲਾਈ ਆ, ਤਾਂ ਸਾਡਾ ਕੰਮ ਸਿਰੇ ਜ਼ਰੂਰ ਚੜ੍ਹੇਗਾ। ਪਰ ਸਾਡਾ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੂਰਾ ਹੋਵੇ, ਸ਼ਰਧਾ ਪੂਰੀ ਹੋਵੇ। ਸਿਰਫ ਰਸਨਾ ਦੇ ਨਾਲ ਅਰਦਾਸ ਬੇਨਤੀ ਨਹੀਂ ਕਰਨੀ, ਮਨ ਅੰਦਰੋਂ ਅਰਦਾਸ ਬੇਨਤੀ ਨਿਕਲਣੀ ਚਾਹੀਦੀ ਆ ਹਿਰਦੇ ਵਿੱਚੋਂ, ਉਹੀ ਅਰਦਾਸ ਬੇਨਤੀ ਪ੍ਰਵਾਨ ਹੁੰਦੀ ਆ। ਤਾਂ ਇਹ ਤਾਂ ਸੀ ਜਿਨ੍ਹਾਂ ਦੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਪੈਂਦੀਆਂ ਨੇ, ਜਾਂ ਫਿਰ ਇਹ ਜੁਗਤ ਆਪਾਂ ਉਦੋਂ ਵੀ ਵਰਤ ਸਕਦੇ ਹਾਂ ਜਦੋਂ ਆਪਾਂ ਕੋਈ ਨਵਾਂ ਕੰਮਕਾਰ ਸ਼ੁਰੂ ਕਰਨਾ ਹੈ। ਜਦੋਂ ਵੀ ਕੋਈ ਨਵੀਂ ਚੀਜ਼ ਘਰ ਵਿੱਚ ਲੈ ਕੇ ਆਉਣੀ ਆ ਜਾਂ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨਾ ਹੈ, ਤਾਂ ਮਹਾਂਪੁਰਖ ਜੀ ਕਹਿੰਦੇ ਘੱਟੋ ਘੱਟ 250 ਜਪਜੀ ਸਾਹਿਬ ਜੀ ਦੇ ਪਾਠ ਦੀ ਭੇਟਾ ਰੱਖੋ। ਭਾਵੇਂ ਤੁਸੀਂ 1-2 ਮਹੀਨੇ ਪਹਿਲਾਂ ਹੀ ਇਹ ਪਾਠ ਕਰਨੇ ਸ਼ੁਰੂ ਕਰ ਦਿਓ। ਜੇ ਘਰ ਦਾ ਕੋਈ ਇੱਕ ਜੀ ਨਹੀਂ ਨਾ ਕਰ ਸਕਦਾ ਤਾਂ ਪੂਰਾ ਪਰਿਵਾਰ ਰਲ ਕੇ ਕਰੋ, ਜਿੰਨੇ ਦਿਨ ਮਰਜ਼ੀ ਲੱਗ ਜਾਣ, ਪਰ 250 ਜਪਜੀ ਸਾਹਿਬ ਜੀ ਦੇ ਪਾਠ ਕਰਕੇ, ਫਿਰ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹ ਕੇ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ, ਅਰਦਾਸ ਬੇਨਤੀ ਕਰਕੇ ਫਿਰ ਹੀ ਆਪਣੇ ਨਵੇਂ ਕੰਮ ਦੀ ਸ਼ੁਰੂਆਤ ਕਰੋ। ਭਾਵੇਂ ਨਵਾਂ ਘਰ ਪਾਉਣਾ ਹੈ, ਕੋਈ ਨਵਾਂ ਕੰਮ ਧੰਦਾ ਕਾਰੋਬਾਰ ਸ਼ੁਰੂ ਕਰਨਾ ਹੈ, ਜੋ ਵੀ ਨਵਾਂ ਕੰਮ ਸ਼ੁਰੂ ਕਰਨਾ ਹੈ ਨਾ, ਕਹਿੰਦੇ ਇੰਨੀ ਭੇਟਾ ਬਾਣੀ ਦੀ ਜ਼ਰੂਰ ਰੱਖੋ। ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ 250 ਜਪਜੀ ਸਾਹਿਬ ਜੀ ਦੇ ਪਾਠ ਆਪਾਂ ਪੂਰੇ ਮਨ ਨਾਲ ਕਰ ਲਈਏ ਤਾਂ ਇੱਕ ਸਹਿਜ ਪਾਠ ਦੀ ਸੇਵਾ ਹੋ ਜਾਂਦੀ ਆ। ਤਾਂ ਫਿਰ ਇਹ ਕਿੰਨੀ ਸੋਹਣੀ ਜੁਗਤ, ਕਿੰਨੀ ਸੌਖੀ ਜੁਗਤ ਸਾਨੂੰ ਦੇ ਦਿੱਤੀ ਵੀ ਆਪਾਂ ਇੱਕ ਮਹੀਨੇ ਦੇ ਵਿੱਚ ਵੀ ਕਰ ਸਕਦੇ ਹਾਂ, 2 ਮਹੀਨਿਆਂ ਦੇ ਵਿੱਚ ਵੀ ਕਰ ਸਕਦੇ ਹਾਂ। ਜੇ ਚਾਹੋ ਤਾਂ 10 ਦਿਨਾਂ ਦੇ ਵਿੱਚ ਵੀ ਆਪਾਂ ਪੂਰਾ ਪਰਿਵਾਰ ਰਲ ਕੇ 250 ਜਪਜੀ ਸਾਹਿਬ ਜੀ ਦੇ ਪਾਠ ਕਰ ਸਕਦੇ ਹਾਂ। ਇੱਕ ਜਾਣੇ ਨੇ ਕਰਨੇ ਹੋਣ ਤਾਂ ਵੀ ਉਹਦੇ ਲਈ ਕੋਈ ਔਖੇ ਨਹੀਂ ਆ। ਜੇ ਆਪਾਂ ਰੋਜ਼ਾਨਾ ਦੇ 10 ਜਪਜੀ ਸਾਹਿਬ ਜੀ ਦੇ ਪਾਠ ਕਰਦੇ ਹਾਂ ਤਾਂ ਇੱਕ ਮਹੀਨੇ ਦੇ 300 ਪਾਠ ਹੋ ਜਾਂਦੇ ਆ। ਫਿਰ ਆਪ ਸੋਚੋ, ਕਰ ਸਕਦੇ ਆ ਜੇ ਕਰਨਾ ਚਾਹੀਏ। ਗੁਰੂ ਦੀ ਬਹੁਤ ਵੱਡੀ ਬਖਸ਼ਿਸ਼ ਮਿਲਦੀ ਆ। ਜੇ ਜਲਦੀ ਦੇ ਨਾਲ ਕੋਈ ਚਾਣਚੱਕ ਹੀ ਚੀਜ਼ ਲੈਣੀ ਪੈ ਗਈ ਆ, ਕੋਈ ਵੀ ਕੰਮ ਕਾਰ ਅਚਾਨਕ ਸ਼ੁਰੂ ਕਰਨਾ ਪਿਆ, ਉੱਥੇ ਆਪਾਂ ਘੱਟੋ ਘੱਟ ਇੱਕ ਜਪਜੀ ਸਾਹਿਬ ਜੀ ਦਾ ਪਾਠ ਅਤੇ 3 ਆਨੰਦ ਸਾਹਿਬ ਜੀ ਦੇ ਪਾਠ ਤਾਂ ਕਰ ਸਕਦੇ ਆ ਨਾ। ਕੋਈ ਅੱਧੇ ਪੌਣੇ ਘੰਟੇ ਨਾਲ ਬਹੁਤਾ ਫਰਕ ਤਾਂ ਨਹੀਂ ਪਵੇਗਾ। ਉੱਥੇ ਇੰਨੀ ਭੇਟਾ ਰੱਖ ਕੇ ਗੁਰੂ ਚਰਨਾਂ ਦੇ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਹੀ ਆਪਣੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰਨੀ ਚਾਹੀਦੀ ਆ। ਅਤੇ ਜਿਹੜੇ ਭੈਣ ਭਰਾ ਕਹਿੰਦੇ ਨੇ ਵੀ ਅਸੀਂ ਮਿਹਨਤ ਬਹੁਤ ਕਰਦੇ ਆ ਪਰ ਸਾਡੇ ਕੰਮਾਂ ਕਾਰਾਂ ਦੇ ਵਿੱਚ ਬਰਕਤ ਨਹੀਂ ਆ, ਸਾਡੇ ਰਿਜ਼ਕ ਦੇ ਵਿੱਚ ਬਰਕਤ ਨਹੀਂ ਆ, ਉਹਨਾਂ ਦੇ ਲਈ ਮਹਾਂਪੁਰਖ ਜੀ ਇਹ ਇੱਕ ਪੰਕਤੀ ਦੱਸਦੇ ਨੇ। ਕਹਿੰਦੇ ਸਵੇਰੇ ਉੱਠਦਿਆਂ ਸਾਰ ਵੀ ਇਹ ਇੱਕ ਪੰਕਤੀ ਬੋਲਿਆ ਕਰੋ ਅਤੇ ਰਾਤ ਨੂੰ ਸੌਣ ਲੱਗਿਆਂ ਵੀ ਇਹ ਪੰਕਤੀ ਦਾ ਜਾਪ ਕਰਕੇ ਇਹ ਪੰਕਤੀ ਬੋਲ ਕੇ ਸੌਂਇਆ ਕਰੋ। ਜਿਵੇਂ ਜਿਵੇਂ ਇਹ ਪੰਕਤੀ ਤੁਸੀਂ ਬੋਲਦੇ ਜਾਓਗੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਰਹਿਮਤਾਂ ਬਰਕਤਾਂ ਤੁਹਾਡੇ ਉੱਤੇ ਹੁੰਦੀਆਂ ਜਾਣਗੀਆਂ। ਇਹ ਪੰਕਤੀ ਕਿਹੜੀ ਹੈ ਇਹ ਦੱਸਣ ਤੋਂ ਪਹਿਲਾਂ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਇਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹ ਕਿਸਾਨ ਦੇ ਕੋਲ ਆਪਣੇ ਪੁਰਖਾਂ ਵੱਲੋਂ ਮਿਲੀ ਥੋੜ੍ਹੀ ਜਿਹੀ ਜ਼ਮੀਨ ਸੀ।
ਤਾਂ ਉਹ ਜ਼ਮੀਨ ਦੇ ਵਿੱਚ ਖੇਤੀਬਾੜੀ ਕਰਦਾ, ਫਸਲ ਉਗਾਉਂਦਾ, ਉਸੇ ਫਸਲ ਤੋਂ ਹੀ ਜੋ ਕਮਾਈ ਉਹਨੂੰ ਹੁੰਦੀ, ਉਹਦੇ ਨਾਲ ਉਹ ਆਪਣੇ ਘਰ ਦਾ ਪਾਲਣ ਪੋਸ਼ਣ ਕਰਦਾ ਸੀ। ਕਹਿੰਦੇ ਪਰ ਇੱਕ ਵਾਰ ਉਹਦੀ ਜ਼ਮੀਨ ਦੇ ਉੱਤੇ ਕੁਝ ਗਲਤ ਬੰਦਿਆਂ ਦੀ ਨਜ਼ਰ ਪੈ ਗਈ, ਤਾਂ ਉਹਨਾਂ ਨੇ ਧੋਖੇ ਦੇ ਨਾਲ ਉਹ ਕਿਸਾਨ ਦੀ ਜ਼ਮੀਨ ਦੇ ਉੱਤੇ ਆਪਣਾ ਕਬਜ਼ਾ ਕਰ ਲਿਆ। ਪਰ ਕਹਿੰਦੇ ਕਿਸਾਨ ਨੇ ਹਿੰਮਤ ਨਹੀਂ ਹਾਰੀ। ਕਿਸਾਨ ਬਹੁਤ ਮਿਹਨਤੀ ਸੀ, ਸਬਰ ਵਾਲਾ ਸੀ, ਇਸ ਕਰਕੇ ਮਿਹਨਤ ਮਜ਼ਦੂਰੀ ਕਰਦਾ ਰਿਹਾ। ਮਿਹਨਤ ਮਜ਼ਦੂਰੀ ਕਰਕੇ ਉਹਨੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ। ਪਰਿਵਾਰ ਦੇ ਵਿੱਚ ਉਹਦੀ ਪਤਨੀ ਅਤੇ ਉਹਦਾ ਇਕਲੌਤਾ ਪੁੱਤਰ ਸੀ। ਆਪਣੇ ਪਰਿਵਾਰ ਦਾ ਵਧੀਆ ਤਰੀਕੇ ਦੇ ਨਾਲ ਪਾਲਣ ਪੋਸ਼ਣ ਕੀਤਾ ਅਤੇ ਆਪਣੀ ਹੱਕ ਸੱਚ ਦੀ ਮਿਹਨਤ ਦੀ ਕਮਾਈ ਦੇ ਵਿੱਚੋਂ ਉਹਨੇ ਕੁਝ ਧਨ ਇਕੱਠਾ ਵੀ ਕੀਤਾ, ਭਾਵ ਕਿ ਆਪਣੇ ਪੁੱਤਰ ਦੇ ਲਈ ਵੀ ਜੋੜਿਆ। ਕਹਿੰਦੇ ਸਮਾਂ ਬੀਤਦਾ ਗਿਆ, ਉਹਦਾ ਪੁੱਤਰ ਜਵਾਨ ਹੋ ਗਿਆ। ਕਿਸਾਨ ਨੇ ਕਦੇ ਵੀ ਆਪਣੀ ਉਹ ਜ਼ਮੀਨ ਬਾਰੇ ਆਪਣੇ ਪੁੱਤਰ ਨੂੰ ਨਹੀਂ ਦੱਸਿਆ, ਤਾਂ ਜੋ ਉਹਦੀ ਪਿੰਡ ਵਿੱਚ ਦੁਸ਼ਮਣੀ ਨਾ ਪੈ ਜਾਵੇ। ਪਰ ਕਹਿੰਦੇ ਜਿਉਂ ਹੀ ਪੁੱਤਰ ਜਵਾਨ ਹੋਇਆ, ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖਿਆ, ਇਧਰ ਕਿਸਾਨ ਨੂੰ ਇੱਕ ਐਸਾ ਦੁੱਖ ਰੋਗ ਲੱਗਾ ਕਿ ਜੋ ਦੁੱਖ ਰੋਗ ਬਾਅਦ ਵਿੱਚ ਠੀਕ ਹੀ ਨਹੀਂ ਹੋਇਆ। ਕਿਸਾਨ ਦਾ ਅੰਤ ਸਮਾਂ ਨੇੜੇ ਆ ਗਿਆ। ਉਹ ਆਪਣੇ ਆਖਰੀ ਸਮੇਂ ਦੇ ਵਿੱਚ ਕਿਸਾਨ ਨੇ ਆਪਣੇ ਪੁੱਤਰ ਨੂੰ ਆਪਣੇ ਕੋਲ ਬੁਲਾਇਆ ਅਤੇ ਆਪਣੇ ਕੋਲੋਂ ਇੱਕ ਧਨ ਦੀ ਛੋਟੀ ਜਿਹੀ ਥੈਲੀ ਕੱਢ ਕੇ ਦਿੰਦਿਆਂ ਹੋਇਆਂ ਕਿਹਾ, ਪੁੱਤਰ, ਇਹ ਧਨ ਮੈਂ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਜੋੜਿਆ ਸੀ। ਇਹ ਧਨ ਮੈਂ ਤੇਰੇ ਲਈ ਹੀ ਜੋੜਿਆ ਸੀ। ਇਹ ਧਨ ਦੇ ਨਾਲ ਤੇਰੀ ਪੂਰੀ ਜ਼ਿੰਦਗੀ ਤਾਂ ਨਹੀਂ ਲੰਘ ਸਕਦੀ, ਪਰ ਹਾਂ ਕੁਝ ਮਹੀਨਿਆਂ ਤੱਕ ਇਹ ਤੁਹਾਡੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੇ ਕਰ ਸਕਦਾ ਹੈ। ਪਰ ਉਸ ਤੋਂ ਬਾਅਦ ਤੈਨੂੰ ਆਪਣਾ ਪਾਲਣ ਪੋਸ਼ਣ ਕਰਨ ਦੇ ਲਈ, ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ, ਇਹਨਾਂ ਦੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਖੁਦ ਨੂੰ ਮਿਹਨਤ ਕਰਨੀ ਪਵੇਗੀ। ਪੁੱਤਰ, ਤੂੰ ਮਿਹਨਤ ਕਰਨ ਤੋਂ ਕਦੇ ਨਾ ਭੱਜੀ, ਮਿਹਨਤ ਕਰੀਂ, ਪਰਮਾਤਮਾ ਹਮੇਸ਼ਾ ਤੇਰੇ ਅੰਗ ਸੰਗ ਨੇ। ਤੇ ਕਿਸਾਨ ਨੇ ਨਾਲ ਹੀ ਕਿਹਾ, ਪੁੱਤਰ, ਮੈਂ ਤੈਨੂੰ ਇੱਕ ਐਸੀ ਅਰਦਾਸ ਬੇਨਤੀ ਦੱਸਣ ਲੱਗਾ ਹਾਂ, ਇਹ ਅਰਦਾਸ ਬੇਨਤੀ ਤੂੰ ਹਰ ਰੋਜ਼ ਪਰਮਾਤਮਾ ਦੇ ਅੱਗੇ ਕਰਿਆ ਕਰੀਂ, ਤਾਂ ਦੇਖਣਾ ਪਰਮਾਤਮਾ ਕਦੇ ਵੀ ਤੇਰੇ ਘਰ ਦੇ ਵਿੱਚ ਅੰਨ ਧਨ ਦੇ ਵਿੱਚ ਕਮੀ ਨਹੀਂ ਰਹਿਣ ਦੇਣਗੇ। ਮੈਂ ਵੀ ਇਹੋ ਅਰਦਾਸ ਬੇਨਤੀ ਕਰਦਾ ਰਿਹਾ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਤੁਸੀਂ ਜਾਣਦੇ ਹੋ ਕਿ ਤੁਸੀਂ ਇੱਕ ਵਧੀਆ ਜੀਵਨ ਬਤੀਤ ਕੀਤਾ ਹੈ। ਤਾਂ ਪੁੱਤਰ ਨੇ ਕਿਹਾ, ਹਾਂ ਪਿਤਾ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ, ਤੁਹਾਡੀ ਮਿਹਨਤ ਸਦਕਾ ਸਾਡੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਸਮੇਂ ਸਿਰ ਪੂਰੀਆਂ ਹੁੰਦੀਆਂ ਰਹੀਆਂ ਨੇ। ਤਾਂ ਕਹਿੰਦੇ ਕਿਸਾਨ ਨੇ ਕਿਹਾ, ਪੁੱਤਰ, ਉਹ ਸਿਰਫ ਮੇਰੀ ਮਿਹਨਤ ਨਹੀਂ ਸੀ, ਮੇਰੇ ਪਰਮ ਪਿਤਾ ਪਰਮਾਤਮਾ ਦੀ ਰਹਿਮਤ ਵੀ ਸ਼ਾਮਲ ਸੀ। ਇਸ ਕਰਕੇ ਪੁੱਤਰ, ਮੈਂ ਤੈਨੂੰ ਇੱਕ ਐਸੀ ਅਰਦਾਸ ਬੇਨਤੀ ਦੱਸਣ ਜਾ ਰਿਹਾ ਹਾਂ, ਜੋ ਅਰਦਾਸ ਬੇਨਤੀ ਮੈਂ ਹਰ ਰੋਜ਼ ਪਰਮਾਤਮਾ ਦੇ ਅੱਗੇ ਕਰਦਾ ਸੀ, ਤਾਂ ਪਰਮਾਤਮਾ ਨੇ ਮੇਰੇ ਘਰ ਵਿੱਚ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਤੂੰ ਵੀ ਇਹ ਅਰਦਾਸ ਬੇਨਤੀ ਹਰ ਰੋਜ਼ ਕਰਨੀ ਆ, ਤਾਂ ਦੇਖਣਾ ਪਰਮਾਤਮਾ ਤੇਰੇ ਉੱਤੇ ਕਦੇ ਵੀ ਕੋਈ ਮਾੜਾ ਸਮਾਂ ਨਹੀਂ ਆਉਣ ਦੇਣਗੇ, ਕਦੇ ਵੀ ਤੇਰੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ। ਕਹਿੰਦੇ ਉਹ ਕਿਸਾਨ ਨੇ ਆਪਣੇ ਪੁੱਤਰ ਨੂੰ 4 ਅੱਖਰਾਂ ਦੀ ਅਰਦਾਸ ਬੇਨਤੀ ਦੱਸ ਦਿੱਤੀ। ਪਰ ਕਹਿੰਦੇ ਜਦੋਂ ਪਿਤਾ ਜੀ ਅਕਾਲ ਚਲਾਣਾ ਕਰ ਗਏ ਤਾਂ ਅਚਾਨਕ ਹੀ ਦੁੱਖਾਂ ਦਾ ਪਹਾੜ ਟੁੱਟ ਪਿਆ। ਅਚਾਨਕ ਇੰਨੀਆਂ ਜ਼ਿੰਮੇਵਾਰੀਆਂ ਇਹਦੇ ਸਿਰ ਤੇ ਆਣ ਪਈਆਂ ਤਾਂ ਕਹਿੰਦੇ ਇਹ ਪਿਤਾ ਜੀ ਦੇ ਵੱਲੋਂ ਦੱਸੀ ਹੋਈ ਅਰਦਾਸ ਬੇਨਤੀ ਕਰਨੀ ਭੁੱਲ ਗਿਆ। ਇਹਨੂੰ ਯਾਦ ਹੀ ਨਹੀਂ ਰਿਹਾ ਕਿ ਪਿਤਾ ਜੀ ਨੇ ਕਿਹੜੇ ਸ਼ਬਦ ਬੋਲਣ ਨੂੰ ਕਿਹਾ ਸੀ। ਕਹਿੰਦੇ ਕੁਝ ਦਿਨ ਮਹੀਨੇ ਬੀਤੇ, ਉਹ ਧਨ ਵੀ ਖਤਮ ਹੋ ਗਿਆ ਜੋ ਪਿਤਾ ਜੀ ਨੇ ਦਿੱਤਾ ਸੀ। ਹੁਣ ਇਹ ਮੁੰਡਾ ਬੜਾ ਪਰੇਸ਼ਾਨ ਕਿ ਪਿਤਾ ਜੀ ਨੇ ਤਾਂ ਸਾਫ਼-ਸਾਫ਼ ਦੱਸਿਆ ਸੀ ਕਿ ਪੁੱਤਰ, ਪਰਮਾਤਮਾ ਦੇ ਅੱਗੇ ਇਹ ਅਰਦਾਸ ਬੇਨਤੀ ਕਰਨੀ ਆ, ਪਰਮਾਤਮਾ ਤੈਨੂੰ ਸਹੀ ਰਾਹ ਦਿਖਾਉਣਗੇ। ਕਹਿੰਦੇ ਮੁੰਡਾ ਬੜਾ ਪਰੇਸ਼ਾਨ, ਰੋਜ਼ ਕੰਮ ਦੀ ਤਲਾਸ਼ ਨੂੰ ਜਾਇਆ ਕਰੇ, ਕੋਈ ਕੰਮ ਨਾ ਮਿਲਿਆ ਕਰੇ। ਕਹਿੰਦੇ ਇੱਕ ਦਿਨ ਇਹ ਆਪਣੇ ਪਿਤਾ ਜੀ ਦੇ ਦੋਸਤ ਦੇ ਕੋਲ ਗਿਆ, ਜਾ ਕੇ ਪੁੱਛਿਆ ਕਿ ਮੇਰੇ ਪਿਤਾ ਜੀ ਨੇ ਮੈਨੂੰ ਇੱਕ ਅਰਦਾਸ ਬੇਨਤੀ ਕਰਨ ਨੂੰ ਕਿਹਾ ਸੀ, ਪਰ ਮੈਂ ਉਹ ਭੁੱਲ ਗਿਆ ਹਾਂ। ਤੁਸੀਂ ਤਾਂ ਮੇਰੇ ਪਿਤਾ ਜੀ ਦੇ ਖਾਸ ਦੋਸਤ ਹੋ, ਸ਼ਾਇਦ ਤੁਹਾਨੂੰ ਹੀ ਉਸ ਅਰਦਾਸ ਬੇਨਤੀ ਬਾਰੇ ਪਤਾ ਹੋਵੇ। ਤਾਂ ਕਹਿੰਦੇ ਉਹ ਕਿਸਾਨ ਦੇ ਦੋਸਤ ਨੇ ਉਹਦੇ ਪੁੱਤਰ ਨੂੰ ਕਿਹਾ, ਹੋ ਸਕਦਾ ਹੈ ਪੁੱਤਰ ਤੇਰੇ ਪਿਤਾ ਜੀ ਨੇ ਕਿਹਾ ਹੋਵੇ ਪਰਮਾਤਮਾ ਮੇਰੀ ਮਦਦ ਕਰੋ, ਇਹ ਅਰਦਾਸ ਬੇਨਤੀ ਹੋਵੇ। ਕਹਿੰਦੇ ਮੁੰਡਾ ਕੁਝ ਦਿਨ ਇਸ ਤਰ੍ਹਾਂ ਅਰਦਾਸ ਬੇਨਤੀ ਕਰਦਾ ਰਿਹਾ, ਪਰ ਉਹਨੂੰ ਲੱਗ ਰਿਹਾ ਸੀ ਕਿ ਇਹ ਉਹ ਅਰਦਾਸ ਬੇਨਤੀ ਨਹੀਂ ਹੈ ਜੋ ਮੇਰੇ ਪਿਤਾ ਜੀ ਨੇ ਕਿਹਾ ਸੀ। ਕਹਿੰਦੇ ਇਦਾਂ ਹੀ ਇੱਕ ਦੋ ਜਣਿਆਂ ਤੋਂ ਹੋਰ ਪੁੱਛਿਆ, ਕਿਸੇ ਨੇ ਕੁਝ ਦੱਸ ਦਿੱਤਾ, ਕਿਸੇ ਨੇ ਕੁਝ ਦੱਸ ਦਿੱਤਾ। ਤਾਂ ਕਹਿੰਦੇ ਇੱਕ ਦਿਨ ਇਹਦੇ ਘਰ ਦੇ ਵਿੱਚ ਇੱਕ ਫਕੀਰ ਆਇਆ, ਉਹਨੇ ਕੁਝ ਖਾਣ ਨੂੰ ਮੰਗਿਆ। ਇਹਦੇ ਘਰ ਦੇ ਵਿੱਚ ਜੋ ਵੀ ਰੁੱਖਾ ਮਿੱਸਾ ਖਾਣ ਨੂੰ ਸੀ, ਇਹਨੇ ਉਹ ਉਸ ਫਕੀਰ ਦੀ ਝੋਲੀ ਦੇ ਵਿੱਚ ਪਾ ਦਿੱਤਾ। ਕਹਿੰਦੇ ਫਕੀਰ ਨੇ ਉਹ ਭੋਜਨ ਪ੍ਰਸ਼ਾਦਾ ਛਕ ਕੇ ਦੋਵੇਂ ਹੱਥ ਜੋੜ ਕੇ ਕਿਹਾ, ਪਰਮਾਤਮਾ ਤੇਰਾ ਸ਼ੁਕਰ ਹੈ। ਕਹਿੰਦੇ ਜਦੋਂ ਉਹਨੇ ਇਹ ਗੱਲ ਕਹੀ ਤਾਂ ਇਹਨੂੰ ਯਾਦ ਆ ਗਿਆ ਵੀ ਮੇਰੇ ਪਿਤਾ ਜੀ ਨੇ ਵੀ ਮੈਨੂੰ ਇਹੋ ਅਰਦਾਸ ਬੇਨਤੀ ਕਰਨ ਨੂੰ ਕਿਹਾ ਸੀ। ਕਹਿੰਦੇ ਬਸ ਉਸੇ ਸ਼ਾਮ ਤੋਂ ਹੀ ਉਹ ਕਿਸਾਨ ਦਾ ਪੁੱਤਰ ਦੋਵੇਂ ਹੱਥ ਜੋੜ ਕੇ ਪਰਮਪਿਤਾ ਪਰਮਾਤਮਾ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨ ਲੱਗਾ। ਕਹਿਣ ਲੱਗਾ, ਪਰਮਾਤਮਾ ਤੇਰਾ ਸ਼ੁਕਰ ਹੈ, ਪਰਮਾਤਮਾ ਤੇਰਾ ਸ਼ੁਕਰ ਹੈ, ਪਰਮਾਤਮਾ ਤੇਰਾ ਸ਼ੁਕਰ ਹੈ। ਕਹਿੰਦੇ ਸਾਰੀ ਰਾਤ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਗਿਆ। ਕਹਿੰਦੇ ਜਦੋਂ ਦਿਨ ਚੜ੍ਹਿਆ ਤਾਂ ਉੱਠਦਿਆਂ ਸਾਰ ਇਹਦੇ ਘਰ ਦਾ ਦਰਵਾਜ਼ਾ ਬੜੀ ਜ਼ੋਰ-ਜ਼ੋਰ ਦੇ ਨਾਲ ਖੜਕਿਆ। ਕਹਿੰਦੇ ਇਹਨੇ ਜਲਦੀ ਦੇ ਨਾਲ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇਹਦੇ ਹੀ ਪਿੰਡ ਦਾ ਇੱਕ ਮਨੁੱਖ ਖੜਿਆ ਸੀ। ਉਹ ਮਨੁੱਖ ਨੇ ਜਲਦੀ ਦੇ ਨਾਲ ਆਪਣੇ ਕੋਲੋਂ ਕੁਝ ਕਾਗਜ਼ ਕੱਢੇ ਅਤੇ ਇਹ ਨੌਜਵਾਨ ਦੇ ਹੱਥ ਵਿੱਚ ਫੜਾ ਦਿੱਤੇ। ਨੌਜਵਾਨ ਨੇ ਪੁੱਛਿਆ, ਇਹ ਕੀ ਆ? ਤਾਂ ਉਸ ਮਨੁੱਖ ਨੇ ਕਿਹਾ, ਪੁੱਤਰ ਇਹ ਤੇਰੀ ਜ਼ਮੀਨ ਦੇ ਕਾਗਜ਼ ਨੇ। ਨੌਜਵਾਨ ਨੇ ਹੈਰਾਨੀ ਦੇ ਨਾਲ ਪੁੱਛਿਆ, ਮੇਰੀ ਜ਼ਮੀਨ? ਸਾਡੀ ਤਾਂ ਕੋਈ ਜ਼ਮੀਨ ਨਹੀਂ ਆ। ਤਾਂ ਕਹਿੰਦੇ ਉਸ ਮਨੁੱਖ ਨੇ ਸਾਰੀ ਗੱਲਬਾਤ ਦੱਸੀ, ਕਿਹਾ ਕਿ ਪੁੱਤਰ ਇੱਕ ਸਮਾਂ ਅਜਿਹਾ ਸੀ ਜਦੋਂ ਮੈਂ ਤੇਰੇ ਪਿਤਾ ਦਾ ਬੜਾ ਖਾਸ ਦੋਸਤ ਹੁੰਦਾ ਸੀ, ਪਰ ਮੈਂ ਤੇਰੇ ਪਿਤਾ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ, ਧੋਖੇ ਦੇ ਨਾਲ ਉਹਦੀ ਜ਼ਮੀਨ ਆਪਣੇ ਨਾਮ ਕਰਵਾ ਲਈ ਸੀ। ਕਹਿੰਦੇ ਲੜਕਾ ਬੜਾ ਹੈਰਾਨ ਹੋਇਆ ਕਿ ਮੇਰੇ ਪਿਤਾ ਜੀ ਨੇ ਤਾਂ ਇਸ ਬਾਰੇ ਕਦੇ ਸਾਨੂੰ ਨਹੀਂ ਦੱਸਿਆ। ਤਾਂ ਉਹ ਮਨੁੱਖ ਨੇ ਕਿਹਾ, ਤੇਰਾ ਪਿਤਾ ਬਹੁਤ ਨੇਕ ਦਿਲ ਇਨਸਾਨ ਸੀ। ਜਦੋਂ ਮੈਂ ਧੋਖੇ ਦੇ ਨਾਲ ਉਹਦੀ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ ਤਾਂ ਉਹ ਸਿਰਫ ਇੱਕ ਵਾਰ ਮੇਰੇ ਘਰ ਗਿਆ। ਉਹਨੇ ਜਾ ਕੇ ਆਪਣੀ ਜ਼ਮੀਨ ਵਾਪਸ ਮੰਗੀ, ਪਰ ਮੈਂ ਇਹ ਜ਼ਮੀਨ ਦੇਣ ਤੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ। ਤੇਰੇ ਪਿਤਾ ਜੀ ਨੇ ਉਸ ਵੇਲੇ ਇੱਕ ਗੱਲ ਆਖੀ ਸੀ, ਕਿਹਾ ਸੀ, ਇਹ ਮੇਰੇ ਪੁਰਖਿਆਂ ਦੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੀ ਜ਼ਮੀਨ ਆ, ਇੱਕ ਦਿਨ ਤੂੰ ਖੁਦ ਹੀ ਇਹਨੂੰ ਵਾਪਸ ਕਰਨ ਆਵੇਂਗਾ। ਪਰਮਾਤਮਾ ਦੇ ਘਰ ਦੇ ਵਿੱਚ ਦੇਰ ਆ, ਹਨੇਰ ਨਹੀਂ, ਤੂੰ ਦੇਖਣਾ ਖੁਦ ਇਹ ਜ਼ਮੀਨ ਵਾਪਸ ਕਰਨ ਆਵੇਂਗਾ। ਤੇ ਉਹ ਮਨੁੱਖ ਨੇ ਕਿਹਾ, ਉਸ ਦਿਨ ਤੋਂ ਬਾਅਦ ਕਈ ਸਾਲ ਬੀਤ ਗਏ। ਮੈਂ ਇਸ ਗੱਲ ਨੂੰ ਬਹੁਤ ਵਾਰ ਯਾਦ ਕੀਤਾ ਅਤੇ ਤੇਰੇ ਪਿਤਾ ਜੀ ਦਾ ਮਜ਼ਾਕ ਉਡਾਇਆ ਕਿ ਕਿਹੜਾ ਮੂਰਖ ਆ ਜਿਹੜਾ ਹੱਥੋਂ ਆਈ ਜ਼ਮੀਨ ਇਹਨੂੰ ਵਾਪਸ ਕਰੇਗਾ, ਇਹ ਕਦੇ ਨਹੀਂ ਹੋਵੇਗਾ। ਪਰ ਕਹਿੰਦੇ ਰਾਤ ਦਾ ਪਤਾ ਨਹੀਂ ਮੈਨੂੰ ਕੀ ਹੋਇਆ ਏ, ਮੈਨੂੰ ਚੈਨ ਹੀ ਨਹੀਂ ਆ ਰਿਹਾ, ਮੇਰਾ ਸਾਹ ਲੈਣਾ ਔਖਾ ਹੋ ਗਿਆ ਏ। ਮੈਂ ਇੱਕ ਪਲ ਵੀ ਆਪਣੇ ਮਖਮਲੀ ਬਿਸਤਰ ਦੇ ਉੱਤੇ ਲੰਮਾ ਨਹੀਂ ਪੈ ਸਕਿਆ। ਮੈਨੂੰ ਵਾਰ-ਵਾਰ ਤੇਰੇ ਪਿਤਾ ਜੀ ਦੇ ਨਾਲ ਕੀਤਾ ਹੋਇਆ ਧੋਖਾ ਯਾਦ ਆ ਰਿਹਾ ਸੀ। ਮੈਨੂੰ ਇੰਜ ਲੱਗ ਰਿਹਾ ਜਿਵੇਂ ਮੇਰਾ ਦਮ ਘੁੱਟਿਆ ਜਾ ਰਿਹਾ ਏ। ਜਦੋਂ ਹੀ ਮੈਂ ਤੇਰੀ ਜ਼ਮੀਨ ਦੇ ਕਾਗਜ਼ ਅਲਮਾਰੀ ਦੇ ਵਿੱਚੋਂ ਬਾਹਰ ਕੱਢੇ, ਮਨ ਵਿੱਚ ਇਹ ਸੋਚਿਆ ਕਿ ਮੇਰੇ ਦੋਸਤ ਦੀ ਜ਼ਮੀਨ ਮੈਂ ਪੁੱਤਰ ਨੂੰ ਵਾਪਸ ਕਰ ਆਉਣਾ ਹਾਂ, ਤਾਂ ਕਹਿੰਦੇ ਮੇਰੇ ਮਨ ਨੂੰ ਕੁਝ ਚੈਨ ਮਿਲਿਆ। ਤਾਂ ਮੈਨੂੰ ਸਮਝ ਲੱਗ ਗਈ ਕਿ ਹੁਣ ਉਹ ਸਮਾਂ ਆ ਗਿਆ ਹੈ ਜਿਸ ਸਮੇਂ ਦੀ ਤੇਰੇ ਪਿਤਾ ਜੀ ਨੇ ਗੱਲ ਕੀਤੀ ਸੀ। ਇਸ ਕਰਕੇ ਮੈਨੂੰ ਮਾਫ ਕਰ ਦਿਓ, ਮੈਂ ਜੀਣਾ ਚਾਹੁੰਦਾ ਹਾਂ। ਇਹ ਤੇਰੀ ਜ਼ਮੀਨ, ਤੇਰੀ ਅਮਾਨਤ ਤੂੰ ਸਾਂਭ। ਕਹਿੰਦੇ ਉਹ ਜ਼ਮੀਨ ਦੇ ਕਾਗਜ਼ ਇਸ ਪੁੱਤਰ ਦੇ ਹੱਥ ਵਿੱਚ ਦੇ ਕੇ ਮਾਫੀ ਮੰਗ ਕੇ ਉਹ ਬੰਦਾ ਆਪਣੇ ਘਰ ਚਲਿਆ ਗਿਆ। ਪਰ ਕਹਿੰਦੇ ਇਹ ਲੜਕਾ ਬੜਾ ਹੈਰਾਨ ਹੋਇਆ। ਇਹਨੂੰ ਅੱਜ ਸ਼ੁਕਰਾਨੇ ਦੀ ਤਾਕਤ ਸਮਝ ਦੇ ਵਿੱਚ ਆ ਗਈ ਸੀ। ਇਹਨੂੰ ਸਮਝ ਲੱਗ ਗਈ ਸੀ ਕਿ ਮੇਰੇ ਪਿਤਾ ਜੀ ਨੇ ਮੈਨੂੰ ਇਹ ਅਰਦਾਸ ਬੇਨਤੀ ਕਰਨ ਨੂੰ ਕਿਉਂ ਕਿਹਾ ਹੈ। ਉਸ ਦਿਨ ਤੋਂ ਬਾਅਦ ਉਹਨੇ ਸ਼ੁਕਰਾਨਾ ਕਰਨਾ ਕਦੇ ਨਹੀਂ ਛੱਡਿਆ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀਕਾਰ ਨੇ ਇਹ ਕਹਾਣੀ ਦੇ ਰਾਹੀਂ ਸਾਨੂੰ ਸ਼ੁਕਰਾਨੇ ਦੀ ਤਾਕਤ ਬਾਰੇ ਦੱਸਿਆ ਹੈ ਕਿ ਸ਼ੁਕਰਾਨੇ ਦੇ ਵਿੱਚ ਇੰਨੀ ਤਾਕਤ ਆ, ਅਸੰਭਵ ਚੀਜ਼ ਨੂੰ ਵੀ ਸੰਭਵ ਕਰ ਸਕਦਾ ਹੈ ਮਾਲਕ ਦਾ ਕੀਤਾ ਹੋਇਆ ਸ਼ੁਕਰਾਨਾ। ਤਾਂ ਫਿਰ ਆਪਾਂ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਜਿਸ ਘਰ ਦੇ ਵਿੱਚ ਘਰ ਦੇ ਜੀ ਮਾਲਕ ਦਾ ਸ਼ੁਕਰਾਨਾ ਕਰਦੇ ਨੇ, ਉਸ ਘਰ ਵਿੱਚ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ। ਤੇ ਫਿਰ ਆਓ ਆਪਾਂ ਵੀ ਰੋਜ਼ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਤੇਰਾ ਸ਼ੁਕਰ ਹੈ, ਵਾਹਿਗੁਰੂ ਤੇਰਾ ਸ਼ੁਕਰ ਹੈ, ਰਾਤ ਨੂੰ ਸੌਣ ਲੱਗਿਆਂ ਵੀ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਇਸ ਤਰ੍ਹਾਂ ਕਹਿ ਸਕਦੇ ਹਾਂ। ਇਹ ਪੰਕਤੀ ਕਹਿਣੀ ਕੋਈ ਔਖੀ ਨਹੀਂ ਆ। ਚਾਰ ਅੱਖਰਾਂ ਦਾ ਸ਼ਬਦ ਹੈ ਸ਼ੁਕਰਾਨਾ, ਪਰ ਇਹ ਚਾਰ ਅੱਖਰ ਸਾਡੀ ਜ਼ਿੰਦਗੀ ਨੂੰ ਬਦਲ ਦੇਣਗੇ, ਸਾਡੀ ਜ਼ਿੰਦਗੀ ਦੀ ਸਾਰੀ ਮੁਹਤਾਜੀ ਨੂੰ ਕੱਟ ਦੇਣਗੇ। ਤੇ ਫਿਰ ਆਓ ਅੱਜ ਤੋਂ ਹੀ ਪਰਮਾਤਮਾ ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਕਹਿਣਾ ਸ਼ੁਰੂ ਕਰੀਏ। ਘਰ ਵਿੱਚ ਕੋਈ ਵੀ ਨਵੀਂ ਚੀਜ਼ ਆਵੇ ਉਦੋਂ ਸ਼ੁਕਰਾਨਾ, ਰੋਟੀ ਖਾਣ ਵੇਲੇ ਸ਼ੁਕਰਾਨਾ, ਪਾਣੀ ਪੀਣ ਵੇਲੇ ਸ਼ੁਕਰਾਨਾ, ਸਵੇਰੇ ਉੱਠਦਿਆਂ ਸਾਰ ਸ਼ੁਕਰਾਨਾ, ਰਾਤ ਨੂੰ ਸੌਣ ਲੱਗਿਆਂ ਸ਼ੁਕਰਾਨਾ। ਜਿੰਨਾ ਹੀ ਮਾਲਕ ਦਾ ਸ਼ੁਕਰਾਨਾ ਕਰਦੇ ਜਾਵਾਂਗੇ, ਓਨਾ ਹੀ ਗੁਰੂ ਚਰਨਾਂ ਦੇ ਨੇੜੇ ਹੋਵਾਂਗੇ।